ਯਾਤਰਾ ਲੈ ਕੇ ਨਿਕਲੇ ਆ। ਤੁਸੀਂ ਵੀ ਸਾਰੇ ਇਹਦਾ ਭਰਵਾਂ ਸਵਾਗਤ ਕਰੋ। ਜਿਹੜੀਆਂ ਸਾਡੀਆਂ ਭਾਰਤੀ ਸੈਨਾਵਾਂ, ਉਹਨਾਂ ਦਾ ਹੌਸਲਾ ਬੁਲੰਦ ਕਰੀਏ ਔਰ ਅਸੀਂ ਜਿਹੜੇ ਸਾਡੇ ਵਿਰੋਧੀ ਦੇਸ਼ ਆ, ਉਹਨਾਂ ਨੂੰ ਦਿਖਾ ਦਈਏ ਕਿ ਸਾਰਾ ਭਾਰਤ ਇੱਕ ਮੁੱਠ ਆ ਔਰ ਅਸੀਂ ਸਾਰੇ ਆਪਣੀਆਂ ਸੈਨਾਵਾਂ ਦੇ ਨਾਲ ਆ, ਆਪਣੀ ਸਰਕਾਰ ਦੇ ਨਾਲ ਆ। ਸੋ ਆਓ, ਸਾਰੇ ਘਰਾਂ ਚੋਂ ਬਾਹਰ ਨਿਕਲੋ, ਦੁਕਾਨਾਂ ਚੋਂ ਬਾਹਰ ਨਿਕਲੋ ਔਰ ਇਸ ਤਿਰੰਗਾ ਯਾਤਰਾ ਦੇ ਵਿੱਚ ਸ਼ਾਮਲ ਹੋਵੋ। ਭਾਰਤ ਮਾਤਾ ਕੀ ਜੈ।
ਤੁਸੀਂ ਆਪਾਂ ਪਿੱਛੇ ਦੇਖਿਆ ਹੀ ਹੈ ਕਿਸ ਤਰ੍ਹਾਂ ਹਿੰਦੁਸਤਾਨ ਦੀ ਸਰਕਾਰ ਨੇ, ਕਿਸ ਤਰ੍ਹਾਂ ਆਪਣੇ ਸੈਨਿਕਾਂ ਨੇ ਜਿਹੜਾ Operation Sindoor ਅਸੀਂ ਸ਼ੁਰੂ ਕੀਤਾ ਸੀਗਾ, ਉਹਦੀ ਸਫਲਤਾ ਅਸੀਂ ਕਿਸ ਤਰ੍ਹਾਂ ਹਾਸਲ ਕੀਤੀ ਹੈ। ਅਸੀਂ ਕਿਸ ਤਰ੍ਹਾਂ ਪਾਕਿਸਤਾਨ ਨੂੰ, ਆਪਣੇ ਦੁਸ਼ਮਣ ਨੂੰ ਉਹਦੇ ਘੁੱਟਨਿਆਂ ਤੇ ਗਿਰਾ ਕੇ, ਉਸ ਤੋਂ ਹੱਥ ਜੁੜਵਾ ਕੇ ਅਸੀਂ ਉਹਨੂੰ ਅਪੀਲ ਕਰਦੇ ਹੋਏ ਦੇਖਿਆ ਵੀ ਸਾਨੂੰ ਮਾਫ ਕਰ ਦਿਓ, ਸਾਡੇ ਨਾਲ ਸਮਝੌਤੇ ਤੇ ਆ ਜਾਓ ਤੇ ਅਸੀਂ ਲੜਾਈ ਨਹੀਂ ਚਾਹੁੰਦੇ, ਅਸੀਂ ਲੜਾਈ ਨਹੀਂ ਕਰ ਸਕਦੇ। ਕਿਸ ਤਰ੍ਹਾਂ ਆਪਣੇ ਸ਼ਸਤਰ ਅਸਤਰ, ਆਪਣੀ ਕੂਟਨੀਤੀ ਕਿਸ ਤਰ੍ਹਾਂ ਆਪਣੇ ਦੁਸ਼ਮਣੀ ਦੇਸ਼ਾਂ ਤੇ ਭਾਰੀ ਪਈ ਹੈ, ਉਸ ਦੀ ਸਫਲਤਾ ਨੂੰ ਦੇਖਦੇ ਹੋਏ ਦੇਸ਼ ਭਗਤੀ, ਦੇਸ਼ ਭਾਵਨਾ ਇੱਕ ਲੋਕਾਂ 'ਚ ਜਾਗਰੂਕ ਕਰਨ ਲਈ, ਇੱਕ ਲੋਕਾਂ ਲਈ ਸਾਰਾ ਉਤਸ਼ਾਹ ਤੁਸੀਂ ਦੇਖ ਰਹੇ ਹੋ ਅੱਜ ਕਿਹੜੀਆਂ-ਕਿਹੜੀਆਂ ਵਿਭਿੰਨ ਸਾਰੀਆਂ ਸੰਸਥਾਵਾਂ ਮੋਗੇ ਦੀਆਂ ਇਸ ਵਿੱਚ ਪਾਰਟਿਸਿਪੇਟ ਕਰ ਰਹੀਆਂ। ਅੱਜ ਪੰਜਾਬ 'ਚ 33 ਜਗ੍ਹਾ ਤੇ TirangaYatra ਨਿਕਲ ਰਹੀ ਹੈ, ਜਿਹਦੇ ਵਿੱਚ ਸਾਰੇ ਵਿਭਿੰਨ ਵਿਭਿੰਨ ਆਪਣੇ ਹਰ ਤਰ੍ਹਾਂ ਦੀ NGO, ਸਮਾਜ ਸੇਵੀ ਸੰਸਥਾਵਾਂ, ਆਪਣੇ ਧਰਮ ਗੁਰੂ, ਸਾਡੇ ਪੂਰਵ ਸੈਨਿਕ, ਹਰ ਤਰ੍ਹਾਂ ਦੇ ਲੋਕ ਅੱਜ ਇਸ ਤਿਰੰਗਾ ਯਾਤਰਾ 'ਚ ਪਾਰਟਿਸਿਪੇਟ ਕਰਦੇ ਪਏ ਹੈ, ਆਪਣੇ ਸੈਨਿਕਾਂ ਦਾ, ਆਪਣੀ ਸਰਕਾਰ ਦਾ ਧੰਨਵਾਦ ਕਰਨ ਲਈ ਤੇ ਉਸ ਵਾਹਿਗੁਰੂ ਦਾ, ਉਸ ਪਰਮਾਤਮਾ ਦਾ, ਉਸ ਰਾਮ ਜੀ ਦਾ ਇੱਕ ਸ਼ੁਕਰੀਆ ਅਦਾ ਕਰਨ ਲਈ, ਜਿਨ੍ਹਾਂ ਨੇ ਸਾਨੂੰ ਇੰਨਾ ਬਲ ਬਖਸ਼ਿਆ, ਜਿਨ੍ਹਾਂ ਨੇ ਸਾਨੂੰ ਇੰਨੀ ਸਦਬੁੱਧੀ ਬਖਸ਼ੀ, ਜਿਸ ਨਾਲ ਅਸੀਂ ਆਪਣੀਆਂ ਕੂਟਨੀਤੀਆਂ ਚੱਲਦੇ ਹੋਏ ਭਾਰਤ ਨੂੰ ਪੰਜਵੀਂ ਅਰਥ ਵਿਵਸਥਾ ਤੋਂ ਅਸੀਂ ਤੀਜੇ ਵੱਲ ਚੱਲਦੇ ਹੋਏ ਤੇ 2047 ਤੱਕ ਇੱਕ ਸੰਪੂਰਨ ਰਾਸ਼ਟਰ ਤੇ ਇੱਕ ਸਮਰਪਿਤ ਰਾਸ਼ਟਰ ਤੇ ਇੱਕ ਵਿਕਸਿਤ ਰਾਸ਼ਟਰ ਬਣਾ ਕੇ ਅਸੀਂ ਇਹਨੂੰ ਦਮ ਲਵਾਂਗੇ। ਤੇ ਮੇਰੇ ਸਾਰਿਆਂ ਨੂੰ ਅੱਜ ਆਹੀ ਅਪੀਲ ਹੈ, ਸਾਰੇ ਪੱਤਰਕਾਰਾਂ ਨੂੰ, ਸਾਰੇ ਭਾਈਚਾਰੇ ਨੂੰ, ਸਾਰੀ ਪੁਲਿਸ ਨੂੰ, ਜਿਨ੍ਹਾਂ ਨੇ ਇੰਨੀ ਗਰਮੀ 'ਚ ਆ ਕੇ ਇੱਥੇ ਸਭ ਦਾ ਸਾਡਾ ਸਾਥ ਦਿੱਤਾ ਹੈ, ਤੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਮੈਂ ਸਾਰਿਆਂ ਨੂੰ ਆਹ ਰਿਕੁਐਸਟ ਵੀ ਕਰਦਾ ਕਿ ਇਸ ਤਿਰੰਗਾ ਯਾਤਰਾ ਦਾ ਜਿਹੜਾ ਅੱਜ ਮਹੱਤਵ ਹੈ, ਇੱਕ ਦੇਸ਼ ਭਗਤੀ ਤੇ ਦੇਸ਼ ਭਾਵਨਾ ਜਗਾਉਣ ਦਾ ਹੀ ਮਹੱਤਵ ਹੈ, ਹੋਰ ਕੋਈ ਮਹੱਤਵ ਨਹੀਂ ਹੈ ਇਸ ਤਿਰੰਗਾ ਯਾਤਰਾ ਦਾ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਹਿੰਦ।
ਭਾਰਤ ਮਾਤਾ। ਵਿੱਚ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਆਪਣੇ ਉਹ ਮਹਾਨ ਸੈਨਾ ਦੇ ਜਵਾਨ, ਚਾਹੇ ਉਹ ਆਰਮੀ ਦੇ ਹੋਣ, ਚਾਹੇ ਏਅਰ ਫੋਰਸ ਦੇ ਹੋਣ, ਚਾਹੇ ਨੇਵੀ ਦੇ ਹੋਣ, ਜਿਨ੍ਹਾਂ ਨੇ ਕਮਾਲ ਕਰਕੇ ਦਿਖਾ ਦਿੱਤਾ। ਜਿਨ੍ਹਾਂ ਅੱਤਵਾਦੀਆਂ ਨੇ ਸਾਡੀਆਂ ਭੈਣਾਂ ਦਾ ਸਿੰਦੂਰ ਉਜਾੜਿਆ ਸੀਗਾ, ਸਾਡੇ ਸੈਨਾ ਦੇ ਜਵਾਨਾਂ ਨੇ ਉਹਨਾਂ ਦੇ ਜਿਹੜੀ ਪਾਲੀਆਂ ਹੋਈਆਂ ਯੂਨੀਵਰਸਿਟੀ ਸੀਗੀਆਂ, ਜਿਹੜੇ ਉਹਨਾਂ ਦੇ ਕੇਂਦਰ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਉਜਾੜ ਕੇ ਰੱਖ ਦਿੱਤਾ ਔਰ ਬਹੁਤ ਭਾਰੀ ਨੁਕਸਾਨ ਅੱਤਵਾਦ ਨੂੰ ਉੱਥੇ ਪਹੁੰਚਾਇਆ। ਭਾਰਤ ਦਾ ਹਮੇਸ਼ਾ ਹੀ ਰਿਹਾ ਕਿ ਸ਼ਾਂਤੀ ਔਰ ਤਰੱਕੀ, ਲੇਕਿਨ ਇਹ ਪਾਕਿਸਤਾਨ ਸ਼ਾਂਤੀ ਔਰ ਤਰੱਕੀ ਦੀ ਭਾਸ਼ਾ ਨਹੀਂ ਸਮਝਦਾ ਔਰ ਜਿਹੜੀ ਭਾਸ਼ਾ ਸਮਝਦਾ, ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਸਾਡੀਆਂ ਫੌਜਾਂ ਨੇ ਪਾਕਿਸਤਾਨ ਨੂੰ ਭਾਸ਼ਾ ਵੀ ਸਮਝਾ ਦਿੱਤੀ ਹੈ ਕਿ ਬੰਦੇ ਦਾ ਪੁੱਤ ਬਣ ਜਾ, ਇਹ ਨਾ ਹੋਵੇ ਕਿ ਦੁਨੀਆ ਦੇ ਨਕਸ਼ੇ ਤੋਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ।
ਹਰ ਵਾਰੀ ਨਾਪਾਕ ਹਰਕਤ ਕਰਦਾ ਜੀ ਪਾਕਿਸਤਾਨ।
ਸਾਡੀ ਮਜਬੂਰੀ ਹੈ ਕਿ ਸਾਡਾ ਇੱਕ ਪੜੋਸੀ ਇਸ ਤਰ੍ਹਾਂ ਦਾ ਹੈ, ਪੜੋਸ ਬਦਲਿਆ ਨਹੀਂ ਜਾ ਸਕਦਾ। ਲੇਕਿਨ ਮੈਂ ਇੰਨਾ ਕਹਿ ਸਕਦਾ, ਭਾਰਤ ਔਰ ਭਾਰਤ ਦੀ ਜਨਤਾ ਇੱਕ ਸੁਰੱਖਿਅਤ ਹੱਥਾਂ ਦੇ ਵਿੱਚ ਹੈ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ। ਜੇ ਕੋਈ ਵੀ ਨਾਪਾਕ ਹਰਕਤ ਪਾਕਿਸਤਾਨ ਜਾਂ ਕੋਈ ਹੋਰ ਕਰਦਾ ਹੈ, ਉਸ ਨੂੰ ਢੁਕਵਾਂ ਜਵਾਬ ਦੇਣਾ ਵੀ ਜਿਹੜਾ ਹੈਗਾ ਵਾ, ਸਾਡੀ ਸੈਨਾ ਵੀ ਜਾਣਦੀ ਹੈ ਔਰ ਸਾਡੀ ਸਰਕਾਰ ਵੀ ਜਾਣਦੀ ਹੈ। ਸੋ ਅੱਜ ਦੀ ਇਹ ਯਾਤਰਾ ਸਾਡੇ ਉਹ ਜਿਹੜੇ ਸੈਨਾ ਦੇ ਲੋਕ ਨੇ, ਜਵਾਨ ਨੇ, ਜਿਨ੍ਹਾਂ ਨੇ ਕਮਾਲ ਕਰਕੇ ਦਿਖਾਇਆ ਔਰ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਉਸ ਦੇ ਹਵਾਈ ਅੱਡੇ ਤਬਾਹ ਕੀਤੇ, ਅੱਤਵਾਦ ਦੇ ਕੇਂਦਰ ਤਬਾਹ ਕੀਤੇ, ਉਹਨਾਂ ਨੂੰ ਸਲੂਟ ਕਰਦੇ ਹੋਏ ਅੱਜ ਜਿਹੜੀ ਇਹ TirangaYatra ਇੱਥੇ ਕੱਢੀ ਜਾ ਰਹੀ ਹੈ, ਮੈਂ ਉਹਦੇ 'ਚ ਸ਼ਾਮਲ ਹੋਇਆ, ਮੈਨੂੰ ਸੁਭਾਗਿਆ ਪ੍ਰਾਪਤ ਹੋਇਆ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਾਂਗਾ, ਆਓ ਆਪਣੇ ਸੈਨਾਵਾਂ ਦੇ ਹੌਸਲਾ ਅਫਜ਼ਾਈ ਲਈ ਇਹਦੇ 'ਚ ਸ਼ਾਮਲ ਹੋਈਏ ਔਰ ਵੱਧ ਚੜ੍ਹ ਕੇ ਭਾਗ ਲਈਏ। ਜੈ ਹਿੰਦ।